ਇਹ ਹੁੰਦੀਆਂ ਕੁਆਲਟੀਆਂ ਇਹੋ ਜਿਹੇ ਪਸ਼ੂ ਬਰੀਡ ਵਾਸਤੇ, ਦੁੱਧ ਵਾਸਤੇ। ਜਿੱਥੇ ਦੋ ਰੱਖਣੀਆਂ ਬਾਈ, ਇੱਕ ਰੱਖ ਲਿਓ। ਬਾਈ ਠੀਕ ਆ।
ਦਸ ਸੂਏ ਮੈਂ ਰੱਖ ਲੈ, ਜੇ ਮਟੈਟਸ ਹੋ ਗਈ ਮੈਂ ਇਹਨੂੰ ਆਪਾਂ ਜ਼ਿੰਮੇਵਾਰ।
ਹਾਂ, ਅੱਛਾ ਬਾਈ, ਵਪਾਰੀ ਬੰਦੇ ਦਾ ਦੋਸਤੋ ਇਹ ਤਜਰਬਾ ਹੁੰਦਾ।
ਇਹੋ ਜਿਹਾ ਥਣ ਲੱਗਿਆ ਇਹਨੂੰ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਪਿੰਡ ਉੱਭੇ ਤੋਂ ਤੇ ਜ਼ਿਲ੍ਹਾ ਮਾਨਸਾ, ਬਾਈ ਸਮਰੇ ਦੇ ਘਰੋਂ ਦੋਸਤੋ ਵੀਡੀਓ ਆ। ਕੰਮ ਦੋਸਤੋ ਬਾਈ ਦਾ ਵਪਾਰ ਦਾ, ਰੂਟੀਨ 'ਚ ਹੀ ਬਾਈ ਕੋਲੇ ਦਸ ਤੋਂ ਬਾਰਾਂ ਨਗ ਸੇਲ ਵਾਲੇ ਖੜੇ ਹੀ ਰਹਿੰਦੇ ਆ। ਜਿਹੇ ਜੇ ਮੁੱਲ ਦਾ ਤੁਹਾਨੂੰ ਪਸ਼ੂ ਚਾਹੀਦਾ, ਉਹੋ ਜਿਹਾ ਬਾਈ ਤੁਹਾਨੂੰ ਦੇ ਦੂਗਾ। ਤੇ ਅੱਜ ਨਾ ਤੁਹਾਨੂੰ ਦੋਸਤੋ ਦੋ ਨਗ ਦਿਖਾਉਂਗਾ। ਇੱਕ ਨੰਬਰ ਤੇ ਜਰਸੀ ਭਲੂਣ ਬੱਛੀ ਸੇਲ ਵਾਸਤੇ ਆ, ਨੰਬਰ ਦੋ ਤੇ ਦੋਸਤੋ ਤਾਜੀ ਸੂਈ ਸਵਾਈ ਝੋਟੀ ਆ। ਕਿੰਨਵਾਂ ਸੂਆ, ਕੀ ਮੁੱਲ ਆ, ਦੋਨਾਂ ਦੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਲਵਾਂਗੇ। ਆਜੋ ਦੋਸਤੋ, ਆਪਾਂ ਮਾਲਕ ਤੋਂ ਇੱਕ ਨੰਬਰ ਆਹ ਜਰਸੀ ਦੀ ਡਿਟੇਲ ਲੈਨੇ ਆ। ਆ ਜਾ ਬਾਈ ਸਮਰੇ, ਵੀਡੀਓ ਸਾਹਮਣੇ ਆਇਆ ਵੀਰੇ। ਹੋਰ ਸਮਰੇ ਬਾਈ, ਕੀ ਹਾਲ ਆ ਜੀ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਚੱਲੀ ਜਾਂਦਾ ਕੰਮ ਕਾਰ?
ਪੂਰਾ ਵਧੀਆ ਬਾਈ।
ਠੀਕ ਆ, ਠੀਕ ਆ। ਤੇ ਦੋ ਨਗ ਆ ਬਾਈ ਸੇਲ ਵਾਲੇ ਮੌਕੇ ਤੇ ਹੁਣ ਵੀਡੀਓ 'ਚ ਆਪਾਂ ਇਹ ਦਿਖਾਵਾਂਗੇ।
ਹਾਂ, ਦੋ ਬਾਈ। ਹਾਂ,
ਜਰਸੀ ਵੱਛੀ ਬਾਈ ਕਿੰਨੇ ਦਿਨ ਸੂਣ ਦੇ ਰਹਿੰਦੇ ਆ ਇਹਦੇ?
ਇਹਦੇ ਬਾਈ ਪੰਜ ਦਿਨ ਰਹਿੰਦੇ ਆ।
ਪੰਜ ਦਿਨ ਰਹਿੰਦੇ ਆ।
ਹਾਂ, ਪਹਿਲਾ ਬਾਈ।
ਪਹਿਲਾ ਸੂਆ ਸੂਣਾ ਹਨਾ? ਪਹਿਲਾ ਸੂਆ ਦੋਸਤੋ, ਪੰਜ ਇੱਕ ਦਿਨ ਬਾਈ ਕਹਿੰਦਾ ਸੂਣ ਦੇ ਰਹਿੰਦੇ ਆ। ਇੱਧਰ ਨੂੰ ਤੋਰ ਲਾ ਵੀਰੇ, ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਇੱਕ ਵਾਰੀ ਸਮਰੇ ਬਾਈ ਆਪਣਾ ਨੰਬਰ ਜ਼ਰੂਰ ਬੋਲ ਦਿਓ ਤੁਸੀਂ।
ਸਤੱਤਰ ਇੱਕ ਸੌ ਤਿਹੱਤਰ ਬਾਈ ਪੰਜ ਸੌ ਗਿਆਰਾਂ ਬਾਈ।
ਠੀਕ ਆ, ਵੀਡੀਓ ਦੇ ਉੱਤੇ ਦੋਸਤੋ ਬਾਈ ਦਾ ਨੰਬਰ ਚੱਲੀ ਜਾਂਦਾ। ਲੈ ਜਾ ਦੋਸਤੋ, ਲੈ ਜਾ, ਥੋੜੇ ਸਾਹਮਣੇ ਤੋਰ ਕੇ ਲਿਆ। ਆਹ ਦੇਖੋ ਬਾਈ ਬੱਛੀ ਜਰਸੀ, ਬਹੁਤ ਭਰਾ ਮੰਗਦੇ ਹੁੰਦੇ ਆ ਨਾ। ਪਹਿਲਾ ਸੂਆ,
ਦੋ ਦੰਦ ਦਾ, ਸੀਲ ਠੰਡੀ ਹੈ।
ਠੰਡੀ ਸੀਲ ਤੇ ਹਜੇ ਕੁਛ ਕੁ ਦਿਨਾਂ ਦੀ ਕੱਚੀ ਆ, ਹਫ਼ਤੇ ਤੱਕ ਬਾਈ ਕਹਿੰਦਾ ਕੱਚੀ ਆ। ਬਾਕੀ ਤੁਰਦੀ ਦੇਖ ਲਓ।
ਮੋੜ ਲਾ, ਮੋੜ ਲਾ, ਪੁੱਠੀ ਮੋੜ ਲਾ
ਆਹ ਦੇਖੋ ਦੋਸਤੋ, ਅਡਰ ਤੁਸੀਂ ਚੈੱਕ ਕਰ ਲਓ। ਭਲੂਣ ਬੱਛੀ ਨੇ ਸੂਣਾ ਤੇ ਹਫ਼ਤੇ ਦੀ ਕੱਚੀ। ਬੰਨ ਲਾ, ਬੰਨ ਲਾ, ਉੱਥੇ ਹੀ ਲੈ ਚੱਲ, ਕੋਈ ਨੀ, ਡਰਦੀ ਆ। ਆਹ ਕਰੋ ਦੋਸਤੋ ਤੁਸੀਂ ਅਡਰ ਦੀ ਚੈੱਕ, ਸੋਹਣੇ ਥਣ ਕੱਢਦੀ ਆਉਂਦੀ ਆ। ਸਮਰੇ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਪਹਿਲਣ ਬੱਛੀ ਇਹ?
ਬਾਈ। ਝੂਠ ਮਰਾਉਣ ਨੂੰ ਤਾਂ ਵੀਹ ਬਾਈ ਕਹਾ ਲਾ, ਸਤਾਰਾਂ ਕਿੱਲੋ ਦੀ ਇਹਦੀ ਓਟ ਦੇ ਦਾਂਗੇ,
ਹਾਂ, ਸਤਾਰਾਂ ਕਿੱਲੋ ਤੱਕ ਬਾਈ ਕਹਿੰਦਾ ਬੱਛੀ ਦੁੱਧ ਪਾ ਦੂਗੀ। ਪਹਿਲਾ ਸੂਆ ਸੁੰਦੀ ਆ। ਕੀ ਭਾਅ ਰਹੂਗਾ ਬਾਈ ਇਹਦਾ?
ਅੱਸੀ ਹਜ਼ਾਰ ਦੀ ਦੇਵਾਂਗੇ।
ਅੱਸੀ ਹਜ਼ਾਰ ਦੀ।
ਹਾਂ, ਕੋਈ ਬਾ ਮਾਨਤਾ ਨਹੀਂ ਹੋਊ ਇਹਦੇ ਚੋਂ।
ਕੋਈ ਰਿਆਤ ਮੌਕੇ ਤੇ ਮਾੜੀ ਮੋਟੀ? ਠੀਕ ਹੈ। ਨੰਬਰ ਇੱਕ ਤੇ ਦੋਸਤੋ ਅੱਸੀ ਹਜ਼ਾਰ ਬਾਈ ਨੇ ਇਹਦੀ ਡਿਮਾਂਡ ਰੱਖੀ ਆ। ਦੋ ਨੰਬਰ ਤੇ ਤੁਹਾਨੂੰ ਦੋਸਤੋ ਆਪਾਂ ਝੋਟੀ ਦਿਖਾਉਣੇ ਆ, ਬਹੁਤ ਚੰਗੇ ਥਣ ਹਵਾਨੇ ਦੀ ਤੇ ਤਾਜੀ ਸੂਈ ਆ। ਕੀ ਮੁੱਲ ਡਿਮਾਂਡ ਸਾਰਾ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਇੱਕ ਵਾਰੀ ਤੁਸੀਂ ਨਾ ਲੇਵੀ ਤੇ ਨਿਗਾਹ ਮਾਰੋ। ਕਰਮ ਵਾਲੀ ਜਮਾ ਐਨ ਬਹੁਤ, ਜਿਹੜੇ ਆਪਾਂ ਕਹਿ ਦਈਏ ਨਾ ਵੀਰੇ, ਗਿੱਠ ਗਿੱਠ ਦੇ ਥਣ ਲੱਗੇ ਹੋਏ ਆ। ਚਾਰੇ ਥਣ ਜਮਾ ਐਨ ਬਰਾਬਰ ਪੀੜ੍ਹੀ ਦੇ ਪਾਵਿਆਂ ਵਰਗੇ ਤੇ ਮੁੱਠੀ ਵਾਲੇ ਥਣ ਆ ਦੋਸਤੋ। ਸਮਰੇ ਬਾਈ ਹਰਾਸ ਹੋਈ ਆ?
ਹਾਂ, ਸ- ਸਵੇਰੇ ਚਾਰ ਵਜੇ ਬਾਈ।
ਸਵੇਰੇ ਚਾਰ ਵਜੇ ਸੂਈ ਆ ਦੋਸਤੋ। ਵੀਡੀਓ ਆ ਜਿਹੜੀ ਉਹ ਨੌ ਵਜੇ ਦਾ ਹੁਣ ਸਵੇਰੇ ਦੀ ਟਾਈਮ ਆ। ਪੰਜ ਘੰਟੇ ਝੋਟੀ ਸੂਈ ਨੂੰ ਦੋਸਤੋ ਹੋਏ ਆ। ਕਿੰਨਵਾਂ ਸੂਆ ਸੂਈ ਆ ਵੀਰੇ?
ਵੀਰੇ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਤਾਂ ਦੂਜਾ ਸੂਆ ਸੂਈ ਹੈ। ਕੋਈ ਬੰਦਾ ਦੂਜਾ ਮੰਨ ਲੇ, ਤੀਜਾ ਮੰਨ ਲੇ, ਉਹ ਅਗਲੇ ਦੀ ਇੱਛਾ ਹੈ।
ਅੱਛਾ, ਹਾਂ ਠੀਕ ਆ ਬਾਈ, ਠੀਕ ਆ।
ਦਸ ਸੂਏ ਮੈਂ ਰੱਖ ਲੈ, ਜੇ ਮਟੈਟਸ ਹੋ ਗਈ ਮੈਂ ਇਹਨੂੰ ਆਪਾਂ ਜ਼ਿੰਮੇਵਾਰ।
ਹਾਂ, ਅੱਛਾ ਬਾਈ, ਵਪਾਰੀ ਬੰਦੇ ਦਾ ਦੋਸਤੋ ਇਹ ਤਜਰਬਾ ਹੁੰਦਾ, ਇਹਨਾਂ ਦੀ ਉਮਰ ਹੰਢ ਜਾਂਦੀ ਆ।
ਇਹੋ ਜਿਹਾ ਥਣ ਲੱਗਿਆ ਇਹਨੂੰ।
ਥਣ ਦੀ ਕਦੇ ਮਾੜੀ ਨਾ ਲਊਗਾ ਵਪਾਰੀ ਬੰਦਾ ਮੱਝ।
ਤੇ ਬਾਕੀ ਇਹ ਬਾਈ ਗਾਰੰਟੀ ਲੈਂਦਾ, ਕਹਿੰਦਾ ਕਦੇ ਮਟੈਟਸ ਨਾ ਆਊਗੀ ਇਹਨੂੰ। ਤੇ ਦੋਸਤਾ, ਕਿੰਨੇ ਕੁ ਦੁੱਧ ਦੀ ਉਮੀਦ ਤੇ ਆਈ ਹੈ ਤੇਰੇ ਕੋਲੇ?
ਮੇਰੇ ਕੋਲੇ ਵੀਹ ਕਿੱਲੋ ਦੀ ਓਟ ਤੇ ਆਈ ਆ ਬਾਈ, ਸਤਾਰਾਂ ਕਿੱਲੋ ਦੀ ਮੈਂ ਗਰੰਟੀ ਲੈ ਲੂੰਗੀ।
ਸਤਾਰਾਂ ਕਿੱਲੋ ਦੀ ਗਾਰੰਟੀ ਦੇ ਦੇ ਦਾਂਗੇ।
ਹਾਂ, ਸਤਾਰਾਂ ਦੀ। ਮੇਰੇ ਘਰੇ ਚੋ ਕੇ ਲੈ ਜੇ ਕੋਈ ਬੰਦਾ, ਸਾਈ ਪਾ ਦੇ, ਸਤਾਰਾਂ ਮੈਂ ਚਵਾ।
ਦੇਖੋ, ਹਾਂ ਵੀ ਤਾਂ ਤਿਆਰ ਕਰਕੇ ਦੇ ਦਾਂਗੇ ਆਪਾਂ।
ਹਾਂ, ਸਤਾਰਾਂ।
ਅੱਜ ਤਾਂ ਹਜੇ ਇੱਕ ਦਿਨ ਹੀ ਹੋਇਆ, ਪੰਦਰਾਂ ਦਿਨਾਂ ਤੱਕ ਦੋਸਤੋ ਦੁੱਧ ਤੇ ਆ ਜਾਊ।
ਅੱਜ ਹੀ ਸੂਈ ਹੈ, ਬੋਲੀ ਚੋਈ ਆ ਦੋ ਢਾਈ ਕਿੱਲੋ, ਬੱਚਾ ਬੁੱਚਾ ਚੰਗਾਇਆ, ਜਮਾ ਓਕੇ ਆ।
ਹਾਂ ਠੀਕ ਆ, ਦਬਾ ਫਿਰ ਬਈ ਇਹਨੂੰ ਗੇੜਾ ਸ਼ੌਂਕ ਦਾ, ਖੋਲ ਕੇ ਤੋਰ ਲੋ।
ਤੋਰ ਦੇ।
ਤੇ ਮੁੱਲ ਆ ਜਿਹੜਾ ਆਪਾਂ ਬਾਈ ਜੀ ਇਹਦਾ ਵੀ ਕਨਫਰਮ ਕਰਾ ਦਿੰਦੇ ਆ। ਇੱਕ ਵਾਰੀ ਤੁਹਾਨੂੰ ਮੈਂ ਤੋਰ ਕੇ ਦਿਖਾ ਦਾਂ, ਦੋਵੇਂ ਸਾਈਡਾਂ ਤੋਂ ਥਣ ਲੇਵਾ ਦੇਖ ਲਿਓ ਤੁਸੀਂ। ਤੇ ਜਿਹੜੇ ਭਰਾ ਨੇ ਕੋਈ ਨਗ ਖਰੀਦਣਾ, ਕੋਲੇ ਆ ਕੇ ਵਧੀਆ ਆਪਦਾ ਤੁਸੀਂ ਤਸੱਲੀ ਨਾਲ ਦੋਸਤੋ ਸੌਦਾ ਕਰ ਸਕਦੇ ਹੋ। ਪਿੰਡ ਬਾਈ ਦਾ ਉੱਭਾ, ਜ਼ਿਲ੍ਹਾ ਮਾਨਸਾ, ਤੇ ਰੂਟੀਨ 'ਚ ਹੀ ਬਾਈ ਕੋਲੇ ਜਾਨਵਰ ਆਉਂਦੇ ਰਹਿੰਦੇ ਆ। ਕਹੇ ਜਿਹਾ ਮਰਜ਼ੀ ਪਸ਼ੂ ਦੋਸਤੋ, ਕਹੇ ਜਿਹੇ ਮਰਜ਼ੀ ਭਾਅ ਦਾ ਖਰੀਦ ਸਕਦੇ ਹੋ। ਚੰਗਾ ਖਰੀਦਣਾ ਤਾਂ ਬਾਈ ਜੀ ਆਪਾਂ ਨੂੰ ਹਨਾ ਚੰਗੇ ਫਿਰ ਪੈਸੇ ਵੀ ਖਰਚਣੇ ਪੈਣਗੇ। ਬਾਕੀ ਤੁਸੀਂ ਲੇਵਾ ਦੇਖੋ ਕਰਮ ਵਾਲੀ ਦਾ, ਸਮਰੇ ਥੋੜਾ ਸਾਈਡ ਤੇ। ਹਾਂ, ਆਹ ਦੇਖੋ ਬਾਈ, ਇਹ ਹੁੰਦੀਆਂ ਕੁਆਲਟੀਆਂ ਇਹੋ ਜਿਹੇ ਪਸ਼ੂ ਬਰੀਡ ਵਾਸਤੇ, ਦੁੱਧ ਵਾਸਤੇ। ਜਿੱਥੇ ਦੋ ਰੱਖਣੀਆਂ ਬਾਈ ਇੱਕ ਰੱਖ ਲਿਓ, ਤੇ ਪੈਸੇ ਖਰਚਣੇ ਆਪਾਂ ਨੂੰ ਜ਼ਰੂਰ ਪੈਣਗੇ। ਸਮਰੇ ਕੀ ਭਾਅ ਕਰਦਾ, ਜਾਇਜ਼ ਕਰੀ ਬਾਈ ਬਣੇ।
ਮੁੱਲ ਕਰਾਉਣ ਨੂੰ ਬਾਈ ਤਿੰਨ ਕਹਾ ਲਾ, ਸਵਾ ਤਿੰਨ ਕਹਾ ਲਾ, ਦੋ ਸੱਤਰ ਦੀ ਮੈਂ ਦੇਵਾਂਗੇ, ਉਹਦੇ ਚੋਂ ਮਾਨ ਤਾਨ ਜ਼ਰੂਰ ਕਰਾਂਗੇ।
ਹੂੰ ਅੱਛਾ,
ਟਰਾਂਸਪੋਰਟ ਦੀ ਵੀ ਸੁਵਿਧਾ ਪੂਰੀ ਆ, ਹੁਣ ਆਨਲਾਈਨ ਗਾਂ ਚੱਲੀ ਆ ਥਾਰ ਪਾਰਕ ਅਬੋਹਰ।
ਠੀਕ ਆ ਠੀਕ ਆ ਠੀਕ ਆ। ਟਰਾਂਸਪੋਰਟ ਦੀ ਵੀ ਬਾਈ ਕਹਿੰਦਾ ਆਪਣੀ ਸੁਵਿਧਾ ਹੈਗੀ। ਹਬੋਰ ਗਾਂ ਚੱਲੀਏ, ਤੇ ਜੇ ਕਿਸੇ ਭਰਾ ਨੇ ਸਾਈ ਸਪਾ ਪਾ ਕੇ ਜੇ ਕੋਲੇ ਆ ਜਾਓ ਤਾਂ ਬਾਹਲੀ ਵਧੀਆ ਗੱਲ ਆ ਦੋਸਤੋ। ਬਾਕੀ ਬਾਈ ਕਹਿੰਦਾ ਆਪਣਾ ਤਸੱਲੀ ਵਾਲਾ ਕੰਮ ਆ, ਰੂਟੀਨ 'ਚ ਹੀ ਆਪਣੇ ਪਸ਼ੂ ਸੇਲ ਹੁੰਦੇ ਰਹਿੰਦੇ ਆ। ਮੁੱਲ ਆਪਾਂ ਕਰਾਤਾ ਦੋ ਲੱਖ ਸੱਤਰ ਬਾਈ ਹਨਾ, ਦੋ ਲੱਖ ਸੱਤਰ ਬਾਈ ਨੇ ਡਿਮਾਂਡ ਕਰੀ ਆ।
ਦੋ ਲੱਖ ਸੱਤਰ ਹਜ਼ਾਰ।
ਜਿਹੜੇ ਭਰਾ ਨੂੰ ਪਸੰਦ ਆਊ ਕਰ ਲਿਓ ਫੋਨ। ਵੀਡੀਓ ਦੇਖਣ ਲਈ
ਮੱਝਾਂ ਆਪਣੇ ਕੋਲੇ ਦਸ ਬਾਰਾਂ ਸੇਲ ਵਾਲੀਆਂ, ਗਾਈਆਂ, ਸਾਰਾ ਕੁਝ ਸੇਲ ਵਾਲੀ ਹੈ।
ਆ ਸਾਰੀਆਂ ਲਗਭਗ ਸੇਲ ਵਾਲੀਆਂ ਹੀ ਆ। ਠੀਕ ਆ, ਸਾਰੇ ਪਸ਼ੂ ਸੇਲ ਵਾਲੇ ਆ। ਆ ਬੂਰੀ ਨਹੀਂ ਹਨਾ ਬਾਈ ਸੇਲ ਵਾਲੀ?
ਬੂਰੀ ਮੀਣੀ ਨਹੀਂ ਵੇਚਣੀ ਕੱਲੀ ਬਾਈ।
ਹਾਂ, ਬੂਰੀ ਮੀਣੀ ਬਾਈ ਨੇ ਇਹ ਰੱਖੀ ਹੋਈ ਆ ਦੋਸਤੋ ਘਰੇ ਸ਼ੌਂਕ ਨੂੰ ਆਪਦਾ ਹਨਾ, ਕਰਮਾਂ ਵਾਲੀ ਮੰਨਦੇ ਹੁੰਦੇ ਆ ਮੋਣੀ ਮੀਣੀ ਮੱਝ ਨੂੰ। ਤੇ ਆ ਸਾਰੇ ਪਸ਼ੂ ਤਕਰੀਬਨ ਸੇਲ ਵਾਲੇ ਆ। ਜਿਹੋ ਜਿਹੀ ਡਿਮਾਂਡ ਹੋਈ ਤਾਂ ਬਾਈ ਨਾਲ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।